ਮੇਰੀ ਸਾਰੀ ਯੂਟਿਊਬ ਫੈਮਿਲੀ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਜੈ ਸ਼੍ਰੀ ਰਾਮ। ਤੇ ਮੈਂ ਤੁਹਾਡੇ ਨਾਲ ਅੱਜ ਗੱਲ ਕਰਨਾ ਚਾਹੁੰਦਾ ਹਾਂ ਕਿ ਪੰਜਾਬ 'ਚ ਕੁਝ ਦਿਨਾਂ ਤੋਂ ਇੱਕ ਮੁੱਦਾ ਬੜਾ ਭਖਿਆ ਹੋਇਆ ਹੈ। ਉਹ ਕਿਹੜਾ ਹੈ? ਭਈਆਂ ਦਾ। ਭਈਆਂ ਨੂੰ ਪੰਜਾਬ ਤੋਂ ਕੱਢੋ ਬਾਹਰ, ਕੱਢੋ ਬਾਹਰ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਵੀ ਇਹ ਭਈਆਂ ਨੂੰ ਬਾਹਰ ਕੱਢਣਾ ਚਾਹੀਦਾ ਪੰਜਾਬ 'ਚੋਂ ਜਾਂ ਨਹੀਂ ਕੱਢਣਾ ਚਾਹੀਦਾ, ਜਾਂ ਇੱਥੇ ਰਹਿਣੇ ਚਾਹੀਦੇ ਆ ਇਹ? ਤੇ ਮੈਂ ਵੀ ਆਪਣੀ ਰਾਏ ਦੇਵਾਂਗਾ ਬਾਅਦ 'ਚ, ਵੀਡੀਓ ਦੇ ਲਾਸਟ ਵਿੱਚ ਮੈਂ ਰਾਏ ਦੇਵਾਂਗਾ ਆਪਣੀ ਮੈਂ। ਇਹ ਦੇਖੋ, ਤੁਸੀਂ ਭਾਵੇਂ ਮੰਨੋ ਜਾਂ ਨਾ ਮੰਨੋ, ਭਈਆਂ ਦਾ, ਕੁਛ ਭਈਏ ਤੇ ਬਹੁਤ ਜ਼ਿਆਦਾ ਕੰਮ ਖਰਾਬ ਕਰ ਰਹੇ ਆ। ਸਾਡੇ ਬੱਚਿਆਂ ਨੂੰ ਗਲਤ ਮਲਤ ਵੀ ਖਿਲਾ ਰਹੇ ਆ, ਹੱਥ ਨਹੀਂ ਧੋਂਦੇ, ਕੁਛ ਨਹੀਂ ਕਰਦੇ। ਇਹ ਤੇ ਪੱਕੀ ਗੱਲ ਹੈ, ਝੂਠ ਵਿੱਚ ਕੁਛ ਨਹੀਂ ਹੈਗਾ। ਗੋਲਗੱਫੇ ਇਹ ਖਿਲਾਉਂਦੇ ਆ, ਕੋਈ ਹੱਥ ਨਹੀਂ ਧੋਂਦੇ, ਕੁਛ ਨਹੀਂ ਕਰਦੇ, ਨਾਲ ਹੀ ਹੱਥ ਨਾਲ ਆਪਣੇ ਕੱਛਾਂ ਨੂੰ ਉਹੀ ਲਾਈ ਜਾਂਦੇ ਆ, ਉਹੀ ਚਟਨੀ ਪਾਈ ਜਾਂਦੇ ਆ, ਉਹੀ ਖਿਲਾਈ ਜਾਂਦੇ ਆ ਸਾਨੂੰ। ਤੇ ਸਾਡੇ ਬੱਚੇ ਬਿਮਾਰ ਤੇ ਹੋ ਰਹੇ ਆ, ਬਰਗਰ ਖਾ ਕੇ, ਨੂਡਲ ਖਾ ਕੇ, ਸਭ ਖਾ ਕੇ। ਇਹ ਜਿਹੜਾ ਇਹਨਾਂ ਨੇ ਕੰਮ ਚਲਾਇਆ ਦਾ, ਕੰਮ ਚਲਾਉਣ ਸਹੀ ਹਿਸਾਬ ਚਲਾਉਣ, ਫੇਰ ਤੇ ਕੋਈ ਚੱਕਰ ਨਹੀਂ, ਪਰ ਇਹ ਗੰਦ ਬਹੁਤ ਜ਼ਿਆਦਾ ਖਾ ਰਹੇ ਸਾਨੂੰ। ਸਾਡੇ ਸਾਰੇ ਬੱਚੇ, ਸਾਡੇ ਸਾਰੇ ਬਿਮਾਰ ਤੇ ਹੋ ਰਹੇ ਆ। ਔਰ ਨੰਬਰ 2 ਤੇ ਇਹ ਜਿੰਨੇ ਵੀ ਇਹ ਚਾਰ ਪੈਸੇ ਕਮਾ ਕੇ ਸਾਰੇ ਸ਼ਰਾਬ ਵੀ ਪੀਂਦੇ ਆ। ਇਹ ਸ਼ਰਾਬ ਪੀ ਕੇ ਫਿਰ ਇਹ ਦੇਖਦੇ ਨਹੀਂ ਪੰਜਾਬੀ ਆ ਜਾਂ ਕੌਣ ਹੈ, ਜਿਹੜੇ ਲੜਾਈ ਵੀ ਕਰਦੇ ਆ। ਕਹਿਣ ਦਾ ਭਾਵ ਸਾਲ ਅਸੀਂ ਦਾ ਇਹੀ ਹੈ, ਜਿੱਥੇ ਜਿੱਥੇ ਵੀ ਇਹ ਕੰਮ ਕਰਦੇ ਆ, ਉਹਦੀ ਇੱਕ ਵਾਰੀ ਵੈਰੀਫਿਕੇਸ਼ਨ ਕਰੋ, ਇਹਦੇ ਕੋਲ ਆਧਾਰ ਕਾਰਡ ਹੈ ਜਾਂ ਨਹੀਂ ਹੈ, ਇਹ ਕਿੱਥੋਂ ਦਾ ਹੈ, ਇਹਨੇ ਪਿੱਛੇ ਕਿਤੇ। ਉਹ ਜ਼ਿਆਦਾਤਰ ਗੱਲ ਇਹ ਵੀ ਸੁਣਨ ਚ ਆ ਰਹੀ ਹੈ ਵੀ ਇਹ ਪਿੱਛੇ ਕ੍ਰਿਮੀਨਲ ਕਰਕੇ ਤੇ ਫਿਰ ਇੱਥੇ ਦੌੜ ਕੇ ਨਾ ਪੰਜਾਬ ਜਾਂਦੇ ਆ ਇਹ। ਤੇ ਇੱਥੇ ਵੀ ਉਹੀ ਕੰਮ ਕਰਦੇ ਆ, ਆ ਕੇ ਸਾਨੂੰ ਤੰਗ ਕਰਦੇ ਆ। ਤੰਗ ਤੇ ਕਰਦੇ ਆ ਭਾਈ, ਤੁਸੀਂ ਜੇ ਮੰਨੋ ਨਾ ਮੰਨੋ। ਬਸ ਇਹੀ ਮੇਰੀ ਕਹਿਣਾ ਚਾਹੁੰਦਾ ਮੈਂ ਵੀ ਜਿਹੜਾ ਤੁਹਾਡੇ ਲਾਗੇ ਸ਼ਾਗੇ ਭਈਆ ਕੰਮ ਕਰਦਾ, ਉਹਦੀ ਵੈਰੀਫਿਕੇਸ਼ਨ ਕਰਕੇ ਉਹਨੂੰ ਉੱਥੇ ਰੱਖੋ, ਨਹੀਂ ਤਾਂ ਉਹ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕੱਲ੍ਹ ਨੂੰ ਕੋਈ ਹੋਰ ਕਾਂਡ ਕਰੇਗਾ, ਜਿਵੇਂ ਸਾਡਾ ਕਾਂਡ ਬੱਚੇ ਦਾ ਕਾਂਡ ਕੀਤਾ ਬੱਚੇ ਨਾਲ ਇੱਕ ਹੁਸ਼ਿਆਰਪੁਰ 'ਚ, ਇਹ ਹੋਰ ਕਾਂਡ, ਇਹਨਾਂ ਨੇ ਹੋਰ ਕਾਂਡ ਕਰਨੇ ਆ ਭਾਜੀ, ਇਹ ਨਹੀਂ ਰੁਕੇ ਤੇ। ਸਾਨੂੰ ਗੱਲ ਬਾਈ ਗੱਲ ਉਠਾਣੀ ਪੈਣੀ ਹੈ, ਗੱਲ ਮੁੱਦਾ ਸਾਨੂੰ ਚੁੱਕਣੇ ਪੈਣਾ, ਤਾਂਹੀਓ ਗੱਲ ਬਣਨੀ ਹੈ, ਨਹੀਂ ਤਾਂ ਇੱਦਾਂ ਗੱਲ ਨਹੀਂ ਬਣਨੀ। ਅੱਜ ਕਿਸੇ ਦਾ ਗਿਆ, ਕੱਲ੍ਹ ਸਾਡਾ ਵੀ ਆਣਾ। ਇੱਦਾਂ ਕਰਦੇ ਕਰਦੇ ਸਾਰੇ ਇਹਨਾਂ ਨੇ ਕੰਮ ਖਰਾਬ ਕਰਨਾ। ਜਿਹੜੇ ਚੰਗੇ ਆ ਉਹ ਦੇਖੋ ਹੁਣ, ਬਾਕੀ ਫਿਰ ਆਪਣਾ ਹਿਸਾਬ ਲਾਓ ਬਾਈ, ਹਿਸਾਬ ਲਾਣੇ ਪੈਣਾ। ਇੱਦਾਂ ਤੇ ਹੈ ਨਹੀਂ ਕੋਈ ਵੀ ਇਹ ਉੱਥੋਂ ਮੂੰਹ ਚੁੱਕ ਕੇ ਆ ਕੇ ਸਾਡੇ ਬੱਚਿਆਂ ਨੂੰ ਮਾਰਨਗੇ, ਸਾਡੇ ਬੱਚਿਆਂ ਨੂੰ ਗੰਦ ਖਿਲਾਉਣਗੇ ਤੇ ਅਸੀਂ ਜਰ ਲਾਂਗੇ। ਕੁਛ ਬੰਦੇ ਦਿਖਣ ਡਿਆ ਵੀ ਕਹਿੰਦੇ ਨੇ ਬਈ ਇਹਨੂੰ ਇਹ ਬੜੇ ਵਧੀਆ। ਠੀਕ ਹੈ ਭਾਜੀ, ਆਪਣਾ ਘਰ, ਆਪਣਾ ਪੰਜਾਬ ਦੇਖੋ, ਬਸ ਆਪਣਾ ਪੰਜਾਬ ਸਿਹਤਮੰਦ ਰੱਖੋ ਤੇ ਇਹਨਾਂ ਦਾ ਬਸ ਇਹਨਾਂ ਨੂੰ ਜੇ ਰੱਖਣਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੀ ਤਨਖਾਹ ਰੱਖੋ ਇਹਨਾਂ ਦੀ, ਵੀ ਇਹ ਕੀ ਕਰ ਰਿਹਾ, ਕਿੱਥੋਂ ਸਮਾਨ ਕਿੱਦਾਂ ਕਰ ਰਿਹਾ, ਨਹੀਂ ਪੂਰੀ ਛਾਣਬੀਣ ਕਰੋ ਇਹਦੀ, ਫੇਰ ਕੋਈ ਖਤਰਾ ਨਹੀਂ, ਨਹੀਂ ਤਾਂ ਖਤਰਾ ਬੜਾ ਹੀ ਸਾਨੂੰ ਨੁਕਸਾਨ ਹੈ। ਜੈ ਸ਼੍ਰੀ ਰਾਮ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਯਾਰ। ਮੇਰੀ ਪਹਿਲੀ ਵੀਡੀਓ ਮੇਰੇ ਪੰਜਾਬੀ ਚੈਨਲ ਤੇ। ਜੈ ਸ਼੍ਰੀ ਰਾਮ।